ਕੁਝ ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦਾ ਜੋਬਨ ਰੰਧਾਵਾ ਨੂੰ ਪ੍ਰਧਾਨ ਥਾਪਿਆ ਗਿਆ। ਉਸ ਤੋਂ ਬਾਅਦ ਲਗਾਤਾਰ ਉਹਨਾਂ ਕੰਮ ਕੀਤਾ, ਵਰਕ ਕੀਤਾ, ਪਾਰਟੀ ਨੇ ਹੋਰ ਯਕੀਨ ਉਹਨਾਂ ਤੇ ਪੱਕਾ ਕੀਤਾ। ਅੱਜ ਉਹਨਾਂ ਨੂੰ ਇੱਕ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ, ਜ਼ਿਲ੍ਹਾ ਪਲੈਨਿੰਗ ਬੋਰਡ ਦਾ ਚੇਅਰਮੈਨ ਥਾਪਿਆ ਗਿਆ ਹੈ। ਲਗਾਤਾਰ ਵਧਾਈਆਂ ਮਿਲ ਰਹੀਆਂ ਹਨ, ਸਰੋਪੇ ਪਾਏ ਜਾ ਰਹੇ ਹਨ, ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ। ਭਾਜੀ, ਸਭ ਤੋਂ ਪਹਿਲਾਂ ਰਿਐਕਸ਼ਨ, ਇੱਕ ਹੋਰ ਜ਼ਿੰਮੇਵਾਰੀ, ਉਮਰ ਛੋਟੀ ਹੈ ਪਰ ਵੱਡੀਆਂ ਜ਼ਿੰਮੇਵਾਰੀਆਂ ਮਿਲਦੀਆਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਆਪਣੀ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਤੇ ਇਹ ਸਿਰਫ ਆਮ ਆਦਮੀ ਪਾਰਟੀ ਦੇ ਵਿੱਚ ਹੀ ਹੋ ਸਕਦਾ ਕਿ ਇੱਕ ਬੱਤੀ ਸਾਲ ਦੇ ਨੌਜਵਾਨ ਨੂੰ ਪਹਿਲਾਂ ਜ਼ਿਲ੍ਹਾ ਪ੍ਰਧਾਨ ਤੇ ਮਹੀਨੇ ਦੇ ਅੰਦਰ ਹੀ ਪਲੈਨਿੰਗ ਬੋਰਡ ਦਾ ਚੇਅਰਮੈਨ ਨਵਾਜ ਕੇ ਬਖਸ਼ਿਆ ਗਿਆ। ਇਹ ਸਿਰਫ ਆਮ ਆਦਮੀ ਪਾਰਟੀ ਦੀ ਹੋ ਸਕਦਾ ਵੀ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਮਿਲ ਸਕਦਾ।
ਜ਼ਿਲ੍ਹਾ ਪ੍ਰਧਾਨ ਬਣਨ ਤੋਂ ਬਾਅਦ ਲਗਾਤਾਰ ਤੁਸੀਂ ਖਾਸ ਕਰਕੇ ਹਲਕਾ ਫਤਿਹਗੜ੍ਹ ਚੂੜੀਆਂ ਦੀ ਗੱਲ ਕਰਾਂ, ਭ੍ਰਿਸ਼ਟਾਚਾਰ ਦੇ ਖਿਲਾਫ ਵਰਕ ਕੀਤਾ, ਲੋਕਾਂ ਨੂੰ ਜਾਗਰੂਕ ਕੀਤਾ ਕਿ ਪੰਜਾਬ ਸਰਕਾਰ ਇਨ ਇਸ ਕੋਹੜ ਨੂੰ ਦੂਰ ਕਰਨਾ ਚਾਹੁੰਦੀ ਹੈ। ਉਸ ਨੂੰ ਲੈ ਕੇ ਲੋਕ ਕਾਫੀ ਤੁਹਾਡੇ ਫੈਨ ਬਣੇ, ਫੈਨ ਫੋਲੋਇੰਗ ਵਧੀ। ਕੀ ਲੱਗਦਾ ਕਿ ਉਹ ਜਿਹੜਾ ਵਰਕ ਕੀਤਾ ਗਿਆ ਉਹਦਾ ਇਹ ਅੱਜ ਵੱਖਰਾ ਨਾਮ ਮਿਲਿਆ?
ਦੇਖੋ, ਇਹ ਮੇਰਾ ਫਰਜ਼ ਆ। ਮੈਂ ਕੋਈ ਇਹ ਫੈਨ ਬਣਾਉਣ ਲਈ ਜਾਂ ਮੈਂ ਕੋਈ ਸ਼ੋਹਰਤ ਖੱਟਣ ਲਈ ਨਹੀਂ ਕੀਤਾ। ਜਦੋਂ ਪਾਰਟੀ ਨੇ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਸੀਗੀ ਤਾਂ ਉਹਨਾਂ ਨੇ ਕਹਿ ਕੇ ਦਿੱਤੀ ਸੀਗੀ, ਚੰਗੇ ਅਫਸਰਾਂ ਦਾ ਸਾਥ ਦੇਣਾ ਤੇ ਮਾੜੇ ਅਫਸਰਾਂ ਨੂੰ ਤਾੜਨਾ ਕਰਨੀ ਤੇ ਮਾੜੇ ਅਫਸਰਾਂ ਨੂੰ ਜਿਹੜਾ ਵਾ ਉਹ ਜੇ ਤੁਸੀਂ ਸਸਪੈਂਡ ਵੀ ਕਰਾਓ ਤਾਂ ਕਿ ਜਿਹੜੇ ਆ ਲੋਕਾਂ ਨੂੰ ਰਾਹਤ ਮਿਲੇ। ਸੋ ਇਹ ਮੇਰੀ ਜ਼ਿੰਮੇਵਾਰੀ ਆ, ਇਹ ਮੈਂ ਕਿਸੇ ਨੂੰ ਵੀ ਕਿਸੇ ਤੇ ਅਹਿਸਾਨ ਨਹੀਂ ਕੀਤਾ, ਇਹ ਮੇਰਾ ਫਰਜ਼ ਆ। ਆਮ ਆਦਮੀ ਪਾਰਟੀ ਦੀ ਗੁੜ੍ਹਤੀ ਸਾਨੂੰ ਇਹੋ ਆ, ਨਸੀਹਤ ਇਹੋ ਆ।
ਕੀ ਕਹਿਣਾ ਚਾਹੁੰਦੇ ਹੋ, ਸਾਰੀਆਂ ਪਾਰਟੀਆਂ ਹੌਲੀ ਹੌਲੀ ਆਪਣੇ ਕਮਰ ਕੱਸੇ ਕਰ ਰਹੀਆਂ, ਤਿਆਰੀਆਂ ਕਰ ਰਹੀਆਂ, ਸਤਾਈ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਰਗਰਮ ਹੋ ਰਹੀਆਂ। ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਹੁਣ ਰਣਨੀਤੀ ਅਪਣਾਈ ਜਾ ਰਹੀ ਹੈ, ਖਾਸ ਕਰ ਯੂਥ ਨੂੰ ਲੈ ਕੇ, ਕਿਉਂਕਿ ਯੂਥ ਹੀ ਰੀੜ੍ਹ ਦੀ ਹੱਡੀ ਹੁੰਦਾ। ਕੀ ਕਰ ਰਹੇ ਹੋ ਯੂਥ ਨੂੰ ਲੈ ਕੇ ਜਾਂ ਜ਼ਿਲ੍ਹੇ ਭਰ ਵਿੱਚ ਕੀ ਵਰਕ ਕਰ ਰਹੇ ਹੋ?
ਦੇਖੋ, ਯੂਥ ਨੂੰ ਲੈ ਕੇ ਅਸੀਂ ਬਹੁਤ ਵਧੀਆ ਪ੍ਰੋਗਰਾਮ ਕਰ ਰਹੇ ਹਾਂ, ਜਿਵੇਂ ਯੂਥ ਕਲੱਬ ਬਣਾ ਰਹੇ ਹਾਂ ਹਰ ਪਿੰਡ ਦੇ ਵਿੱਚ, ਜਿਸ 'ਚੋਂ ਹਰ ਪਿੰਡ 'ਚੋਂ ਤਕਰੀਬਨ ਤੀਹ ਤੋਂ ਚਾਲੀ ਨੌਜਵਾਨ ਸਾਡੇ ਨਾਲ ਜੁੜ ਰਹੇ ਨੇ ਹਰ ਪਿੰਡ ਦੇ ਵਿੱਚੋਂ। ਔਰ ਇਸ ਤੋਂ ਇਲਾਵਾ ਜਦੋਂ ਨੌਜਵਾਨ ਦੇਖਦੇ ਨੇ ਕਿ ਇਸ ਪਾਰਟੀ ਦੇ ਵਿੱਚ ਆਮ ਜੇ ਨੌਜਵਾਨਾਂ ਨੂੰ ਮੌਕਾ ਮਿਲਦਾ ਤੇ ਉਹ ਹੋਰ ਸਾਡੇ ਨਾਲ ਆਕਰਸ਼ਿਤ ਹੁੰਦੇ ਨੇ ਪਾਰਟੀ ਵੱਲ ਤੇ ਜੁੜਦੇ ਨੇ। ਸੋ ਨੌਜਵਾਨਾਂ ਨੂੰ ਲੈ ਕੇ ਪਾਰਟੀ ਬਹੁਤ ਸੀਰੀਅਸ ਆ। ਪਾਰਟੀ ਸੋਚਦੀ ਆ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਜਿਹੜੀ ਚੋਣ ਆ ਉਹ ਨੌਜਵਾਨਾਂ ਦੇ ਸਿਰ ਤੇ ਲੜਾਂਗੇ, ਨੌਜਵਾਨਾਂ ਦੇ ਮੁੱਦਿਆਂ ਤੇ ਲੜਾਂਗੇ, ਨੌਜਵਾਨਾਂ ਦੇ ਮੁੱਦੇ ਹੱਲ ਕਰਕੇ ਹੀ ਦੋ ਹਜ਼ਾਰ ਸਤਾਈ ਦੀ ਸਰਕਾਰ ਬਣਾਵਾਂਗੇ।
ਕੀ ਕਹਿਣਾ ਚਾਹੁੰਦੇ ਹੋ, ਜਦੋਂ ਤੁਹਾਨੂੰ ਜ਼ਿਲ੍ਹਾ ਪ੍ਰਧਾਨੀ ਦਿੱਤੀ ਗਈ, ਇੱਕ ਵੱਡਾ ਫੰਕਸ਼ਨ ਕੀਤਾ ਗਿਆ, ਖਾਸ ਕਰਕੇ ਪਾਰਟੀ ਹਾਈ ਕਮਾਂਡ ਪਹਿਲੀ ਵਾਰੀ ਨਜ਼ਰ ਆਈ ਕਿਸੇ ਨੌਜਵਾਨ ਦੇ ਪਿੱਛੇ ਆ ਕੇ ਖੜ੍ਹੀ ਹੁੰਦੀ ਹੈ, ਬਕਾਇਦਾ ਕਹਿੰਦੀ ਹੈ ਕਿ ਫਲਾਣੀ ਜਗ੍ਹਾ ਇਲੈਕਸ਼ਨ ਹੋਏ, ਬਾਈ ਇਲੈਕਸ਼ਨ ਹੋਏ, ਜੋਬਨ ਰੰਧਾਵਾ ਨੇ ਟੀਮ ਨੇ ਵੱਡਾ ਵਰਕ ਕੀਤਾ। ਕੀ ਕਹਿਣਾ ਚਾਹੁੰਦੇ, ਇਹਨੂੰ ਲੈ ਕੇ ਜ਼ਿੰਮੇਵਾਰੀਆਂ ਵੱਧ ਨਹੀਂ ਜਾਂਦੀਆਂ, ਖਾਸ ਕਰਕੇ ਜੋ ਆਪਣੇ ਮੋਢਿਆਂ 'ਤੇ ਕੀ ਭਾਰ ਵੇਖਦੇ ਹੋ?
ਦੇਖੋ, ਬੜੀ ਮੇਰੇ ਲਈ ਮਾਣ ਵਾਲੀ ਗੱਲ ਸੀਗੀ ਕਿ ਇੱਕ ਮੇਰੇ ਨਿਮਾਣੇ ਜਿਹੇ ਵਰਕਰ ਨੂੰ ਪਹਿਲਾਂ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਤੇ ਫਿਰ ਮੇਰੀ ਤਾਜਪੋਸ਼ੀ ਤੇ ਸਾਡੀ ਸਮੁੱਚੀ ਹਾਈ ਕਮਾਂਡ ਜਿਹੜੀ ਉਹ ਪਹੁੰਚੀ ਆ। ਸੋ ਬਿਲਕੁਲ ਇਹ ਜਿਹੜਾ ਜ਼ਿੰਮੇਵਾਰੀ ਆ ਇਹ ਵੱਧਦੀ ਆ। ਫਰਜ਼ ਵੀ ਮੈਂ ਆਪਣਾ ਸਮਝਦਾ ਕਿ ਹੋਰ ਵੱਡਾ ਹੁੰਦਾ ਕਿ ਦਿਨ ਰਾਤ ਮਿਹਨਤ ਕਰਕੇ ਲੀਡਰਾਂ ਨੇ ਜੇ ਇੰਨਾ ਵਿਸ਼ਵਾਸ ਕੀਤਾ ਵਾ ਮੇਰੇ ਤੇ, ਤੇ ਮੈਂ ਉਹਨਾਂ ਦੀ ਫਿਰ ਪਿੱਠ ਨਾ ਲੱਗਣ ਦੇਵਾਂ। ਫਿਰ ਮੈਂ ਉਹਨਾਂ ਨੂੰ ਇੱਥੋਂ ਤਾਰੀਫਾਂ ਹੀ ਸੁਣਨ ਕਿ ਹਾਂ ਵੀ ਆਮ ਆਦਮੀ ਪਾਰਟੀ ਗੁਰਦਾਸਪੁਰ ਬਹੁਤ ਵਧੀਆ ਚੱਲ ਰਹੀ ਆ ਤੇ ਸੱਤੇ ਦੀਆਂ ਸੱਤੇ ਸੀਟਾਂ ਜਿੱਤ ਕੇ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣਗੇ।
ਵੱਡੀਆਂ ਵੱਡੀਆਂ ਵਿਰੋਧੀ ਰਵਾਇਤੀ ਪਾਰਟੀਆਂ ਗੁੱਟਬਾਜ਼ੀ ਤੋਂ ਪਿੱਛੇ ਰਹਿ ਗਈਆਂ, ਜਿਹੜੀ ਥੋੜ੍ਹੀ ਬਹੁਤੀ ਗੁੱਟਬਾਜ਼ੀ ਨਜ਼ਰ ਆਉਂਦੀ ਹੈ ਕਿਤੇ ਨਾ ਕਿਤੇ ਜ਼ਿਲ੍ਹੇ ਦੇ ਵਿੱਚ, ਕੀ ਵਰਕ ਕਰ ਰਹੇ ਹੋ, ਕੀ ਜਾ ਕੇ ਕਹਿ ਰਹੇ ਹੋ, ਕਿੱਦਾਂ ਮਿਲ ਰਹੇ ਹੋ ਸਾਰਿਆਂ ਨੂੰ, ਕਿਉਂਕਿ ਇਸ ਗੁੱਟਬਾਜ਼ੀ ਨੂੰ ਦੂਰ ਕਰਨਾ ਬੜੀ ਵੱਡੀ ਗੱਲ ਹੈ।
ਦੇਖੋ ਸਰ, ਮਤਲਬ ਵੀ ਸਾਡੇ ਧਿਆਨ 'ਚ ਤਾਂ ਉਨੀਆਂ ਨਹੀਂ ਹੈ, ਬਾਕੀ ਛੋਟਾ ਮੋਟਾ ਹਰ ਚੀਜ਼ ਜੇ ਕੋਈ ਪਰਿਵਾਰ 'ਚ ਹੋ ਵੀ ਜਾਂਦੀ ਹੈ ਤੇ ਬਤੌਰ ਜ਼ਿਲ੍ਹਾ ਪ੍ਰਧਾਨ, ਬਤੌਰ ਹੈੱਡ ਆਫ ਗੁਰਦਾਸਪੁਰ ਯੂਨਿਟ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਤੇ ਪਾਰਟੀ ਹਾਈ ਕਮਾਂਡ ਨਾਲ ਵਾਅਦਾ ਕਰਦਾ ਕਿ ਜਿੱਦਾਂ ਬੰਦ ਮੁੱਠੀ ਵਾਂਗੂ ਆਪਾਂ ਸਾਰੇ ਇਕਜੁੱਟ ਹੋ ਕੇ ਸੱਤੇ ਦੀ ਸੱਤੇ ਸੀਟਾਂ ਜਿਹੜੀਆਂ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਆਖਰੀ ਸਵਾਲ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ, ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਸਾਥ ਦੇਣ, ਕਿਉਂਕਿ ਪਹਿਲਾਂ ਵੀ ਦਿੱਤਾ ਉਹਨਾਂ ਨੇ, ਉਸ ਤੋਂ ਬਾਅਦ ਬਾਨਵੇਂ ਸੀਟਾਂ ਆਈਆਂ, ਇਸ ਵਾਰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਨੌਜਵਾਨਾਂ ਨੂੰ ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਨਾ ਚਾਹੂੰਗਾ ਕਿ ਜਿਹੜੀ ਯੂਥ ਕਲੱਬ ਦੀ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਨਾਲ ਵੱਧ ਤੋਂ ਵੱਧ ਜੁੜੋ ਤੇ ਯੂਥ ਕਲੱਬਾਂ ਰਾਹੀਂ ਪਿੰਡਾਂ ਦਾ ਵਿਕਾਸ ਦੇ ਵਿੱਚ ਆਪਣਾ ਯੋਗਦਾਨ ਪਾਓ ਤੇ ਆਮ ਆਦਮੀ ਪਾਰਟੀ ਨਾਲ ਵੀ ਡਾਇਰੈਕਟ ਜੁੜੋ, ਕਿਉਂਕਿ ਜੇ ਲੋਕ ਸੇਵਾ ਕਰਨੀ ਹੈ ਤਾਂ ਰਾਜਨੀਤੀ ਸਭ ਤੋਂ ਵੱਡਾ ਪਲੇਟਫਾਰਮ ਆ ਤੇ ਆਮ ਆਦਮੀ ਪਾਰਟੀ ਆ ਜਿਹੜੀ ਨੌਜਵਾਨਾਂ ਨੂੰ ਮੌਕਾ ਦਿੰਦੀ ਆ, ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਅੱਗੇ ਲੈ ਕੇ ਆਉਂਦੇ ਆ।
ਇਹ ਸੀ ਜੀ ਜ਼ਿਲ੍ਹਾ ਪ੍ਰਧਾਨ ਜੌਬਨ ਰੰਧਾਵਾ, ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ, ਪਲੈਨਿੰਗ ਬੋਰਡ ਜ਼ਿਲ੍ਹਾ ਦਾ ਉਹਨਾਂ ਨੂੰ ਚੇਅਰਮੈਨ ਥਾਪਿਆ ਗਿਆ। ਉਹਨਾਂ ਕਿਹਾ ਕਿ ਜਿੰਨਾ ਭਰੋਸਾ ਜਤਾਇਆ ਗਿਆ ਉਹਨਾਂ ਵੱਧ ਵਰਕ ਕਰਨਗੇ, ਸਭ ਨੂੰ ਨਾਲ ਲੈ ਕੇ ਚੱਲਣਗੇ। ਸਤਾਈ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਇੱਕ ਫਿਰ ਬੁਲੰਦ ਹੋਏਗਾ। ਇਸ ਮੌਕੇ ਵੱਖ-ਵੱਖ ਆਗੂਆਂ ਨੇ ਉਹਨਾਂ ਨੂੰ ਮੁਬਾਰਕਾਂ ਦਿੱਤੀਆਂ, ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ। ਵੇਖਦੇ ਰਹੋ ਚੈਨਲ ਦਾ R N news.
ਮੈਂ ਮੁਖਦੇਵ ਸਿੰਘ ਆਲੋਵਾਲ, ਜ਼ਿਲ੍ਹਾ media incharge Aam Aadmi Party, member animal welfare board Punjab. ਅੱਜ ਜੋਬਨ ਮੇਰਾ ਛੋਟਾ ਭਰਾ ਆ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਵੀ ਨੇ ਜੋਬਨ ਜੀ, ਤੇ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਅੱਜ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਜ਼ਿਲ੍ਹਾ ਪਲਾਨਿੰਗ ਬੋਰਡ ਦਾ ਚੇਅਰਮੈਨ ਬਣਾਇਆ। ਕੁਛ ਦਿਨ ਪਹਿਲਾਂ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਸੀ ਤੇ ਉਹਨਾਂ ਦੀ ਐਨਰਜੀ, ਉਹਨਾਂ ਦੇ ਕੰਮਾਂ ਨੂੰ ਦੇਖਦਿਆਂ ਹੋਇਆਂ ਅੱਜ ਸਾਡੀ ਪਾਰਟੀ ਹਾਈ ਕਮਾਂਡ ਨੇ ਉਹਨਾਂ ਨੂੰ ਪਲਾਨਿੰਗ ਬੋਰਡ ਦਾ ਚੇਅਰਮੈਨ ਲਗਾ ਦਿੱਤਾ। ਦੇਖੋ ਜੀ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸੱਤ ਹਲਕੇ ਆ ਜੀ, ਵਿਧਾਨ ਸਭਾ ਹਲਕੇ। ਸੱਤਾਂ ਹਲਕਿਆਂ ਦੀ ਜ਼ਿੰਮੇਵਾਰੀ ਸਾਡੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਉੱਪਰ ਆ ਤੇ ਮੈਨੂੰ ਪੂਰੀ ਆਸ ਹੈ ਵੀ ਜਿੰਨੀ ਇਹਨਾਂ ਨੂੰ ਲਿਆਕਤ ਹੈ, ਜਿੰਨਾ ਇਹਨਾਂ ਕੋਲ ਤਜਰਬਾ ਹੈ ਕੰਮ ਕਰਨ ਦਾ, ਉਹਦੇ ਦੋ ਹਜ਼ਾਰ ਪੰਦਰਾਂ ਤੋਂ ਹੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਨਾਲ ਜੁੜ ਕੇ ਮੈਂ ਇਹਨਾਂ ਨੂੰ ਕੰਮ ਕਰਦਿਆਂ ਸਤਾਰਾਂ ਵਾਲੀ ਇਲੈਕਸ਼ਨ ਵੀ ਇਹਨਾਂ ਨੂੰ ਦੇਖਿਆ, ਹੁਣ ਵੀ ਬੜੀ ਮਿਹਨਤ ਕਰ ਰਹੇ ਆ ਹਰ ਇਲੈਕਸ਼ਨ ਦੇ ਵਿੱਚ। ਇਹ ਜਿਹੜੀਆਂ ਸੱਤ ਦੀਆਂ ਸੱਤ ਸੀਟਾਂ ਨੇ ਸਾਡੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਇਹ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਜੀ, ਮੇਰਾ ਨਾਮ ਪ੍ਰੀਤਪਾਲ ਸਿੰਘ ਹੈ ਜੀ। ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਜੀ ਸਮੁੱਚੀ ਹਾਈ ਕਮਾਂਡ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਸੁਪਰੀਮੋ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਜੀ, ਪੰਜਾਬ ਇੰਚਾਰਜ ਮਨੀਸ਼ ਸਿਸੋਦੀਆ ਜੀ, ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਤੇ ਮੇਰੇ ਵੱਡੇ ਵੀਰ ਸ਼ੈਰੀ ਕਲਸੀ ਜੀ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਜੋਬਨ ਰੰਧਾਵਾ ਵੀਰ ਜੀ ਦੀ ਅਣਥੱਕ ਮਿਹਨਤ ਨੂੰ ਵੇਖਦਿਆਂ ਹੋਇਆਂ ਉਹਨਾਂ ਨੂੰ ਜ਼ਿਲ੍ਹਾ ਪਲੈਨਿੰਗ ਬੋਰਡ ਚੇਅਰਮੈਨ ਹੀ ਦੇ ਕੇ ਨਵਾਜਿਆ। ਬਹੁਤ ਬਹੁਤ ਸ਼ੁਕਰਗੁਜ਼ਾਰ ਆ ਪੂਰੀ ਟੀਮ ਦਾ ਤੇ ਪੂਰੇ ਮੈਨੇਜਮੈਂਟ ਦਾ। ਬਹੁਤ ਵੱਡੀਆਂ ਜ਼ਿੰਮੇਵਾਰੀਆਂ ਉਹਨਾਂ ਨੇ ਜ਼ਿਲ੍ਹੇ ਦੇ ਵਿੱਚ ਜੋਬਨ ਰੰਧਾਵਾ ਜੀ ਨੂੰ ਜ਼ਿਲ੍ਹਾ ਪ੍ਰਧਾਨ ਬਣਾ ਕੇ ਜ਼ਿਲ੍ਹੇ ਦੇ ਵਿੱਚ ਇੱਕ ਨਵੀਂ ਜਾਨ ਫੂਕੀ ਸੀ। ਉਹਨਾਂ ਨੇ ਆਪਣੀ ਜ਼ਿੰਮੇਵਾਰੀ ਜਿਹੜੀ ਆ ਉਹ ਜੋਬਨ ਵੀਰ ਜੀ ਤੇ ਪਾ ਕੇ ਉਹਨਾਂ ਤੇ ਪੂਰਾ ਮਾਣ ਕਰਕੇ ਪ੍ਰਧਾਨਗੀ ਦਿੱਤੀ ਸੀ। ਉਸ ਪ੍ਰਧਾਨਗੀ ਦਾ ਰਿਜ਼ਲਟ ਦੋ ਤਿੰਨ ਮਹੀਨਿਆਂ ਵਿੱਚ ਪਾਰਟੀ ਨੇ ਆਪ ਵੇਖਿਆ, ਪਾਰਟੀ ਦੇ ਵਰਕਰਾਂ ਨੇ ਵੇਖਿਆ, ਪਾਰਟੀ ਦੇ ਵਰਕਰਾਂ ਨੂੰ ਫੇਰ ਦੁਬਾਰਾ ਤੋਂ ਜਿੰਦਾ ਕੀਤਾ ਗਿਆ, ਉਹਨਾਂ ਦੇ ਵਿੱਚ ਜੋਸ਼ ਭਰਿਆ ਗਿਆ।
ਉਸ ਦੀ ਬਦੌਲਤ ਪਾਰਟੀ ਨੇ ਵੇਖਦਿਆਂ ਹੋਇਆਂ ਉਹਨਾਂ ਨੂੰ ਪਲੈਨਿੰਗ ਬੋਰਡ ਚੇਅਰਮੈਨੀ ਦੇ ਕੇ ਨਵਾਜਿਆ ਕਿ ਉਹ ਜ਼ਿਲ੍ਹੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਵਾ ਉਹ ਦਿਨ ਬ ਦਿਨ ਹੋਰ ਜ਼ਿਆਦਾ ਬੁਲੰਦ ਕਰ ਸਕਣ ਤੇ ਚੌਵੀ ਘੰਟੇ ਆਪਣੇ ਵਰਕਰਾਂ ਲਈ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੂੰ ਤਗੜਿਆਂ ਕਰ ਸਕਣ।
ਮੈਂ ਬਲਜਿੰਦਰ ਸਿੰਘ ਗਿੱਲ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦਾ ਇੱਕ ਛੋਟਾ ਜਿਹਾ ਵਰਕਰ ਹਾਂ। ਮੈਂ ਬਹੁਤ ਖੁਸ਼ ਹਾਂ ਅੱਜ, ਬਹੁਤ ਧੰਨਵਾਦ ਕਰਨਾ ਵਾਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਸਾਡੇ ਜ਼ਿਲ੍ਹੇ 'ਚ ਇੱਕ ਜੋਬਨ ਰੰਧਾਵਾ ਵਰਗਾ ਯੋਧਾ ਪਰਖਿਆ ਵਾ, ਜਿਹੜਾ ਆਮ ਆਦਮੀ ਪਾਰਟੀ ਦੇ ਗ੍ਰਾਫ ਨੂੰ ਬਹੁਤ ਉੱਚਾ ਲੈ ਕੇ ਜਾਵੇਗਾ। ਪਹਿਲਾਂ ਤਾਂ ਜ਼ਿਲ੍ਹਾ ਪ੍ਰਧਾਨਗੀ ਦਿੱਤੀ ਸੀ ਤੇ ਹੁਣ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਬਣਾਇਆ ਨੇ ਅੱਜ। ਤੇ ਉਹਨਾਂ ਸਾਡਾ ਮੈਂ ਸੋਚਣਾ ਵਾ ਵੀ ਜਿੰਨੀ ਕੁ ਗਰਾਊਂਡ ਲੈਵਲ ਤੇ ਮਿਹਨਤ ਕਰ ਸਕਦੇ ਨੇ, ਉਹਦੇ ਨਾਲ ਇਹ ਪਾਰਟੀ ਦਾ ਗ੍ਰਾਫ ਬਹੁਤ ਉੱਚਾ ਲੈ ਕੇ ਜਾਣਗੇ ਤੇ ਮੈਂ ਸਾਰੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ। ਦੇਖੋ ਜੀ, ਪਾਰਟੀਆਂ ਯੋਧੇ ਪਰਖ ਕੇ ਜ਼ਿੰਮੇਵਾਰੀਆਂ ਦਿੰਦੇ ਨੇ, ਉਹ ਪਤਾ ਉਹਨਾਂ ਨੂੰ ਪਾਰਟੀਆਂ ਨੂੰ ਵੀ ਇਹ ਗਰਾਊਂਡ ਲੈਵਲ ਤੇ ਕੰਮ ਕਰ ਸਕਦੇ ਨੇ ਤੇ ਕਰ ਵੀ ਰਹੇ ਨੇ। ਥੋੜ੍ਹੇ ਦਿਨਾਂ 'ਚ ਤੁਸੀਂ ਵੇਖਿਆ ਵੀ ਹੋਣਾ ਵਾ ਵੀ ਜਦੋਂ ਦੀ ਪ- ਪ੍ਰਧਾਨਗੀ ਮਿਲੀ ਆ, ਜ਼ਿਲ੍ਹਾ ਪ੍ਰਧਾਨਗੀ, ਜੋਬਨ ਜੀ ਜਿੱਥੋਂ ਆਪਣਾ ਜ਼ਿਲ੍ਹਾ ਸ਼ੁਰੂ ਹੁੰਦਾ ਵਾ ਗੁਰਦਾਸਪੁਰ, ਉੱਥੋਂ ਲੈ ਕੇ ਪਠਾਨਕੋਟ ਤੱਕ, ਜਿੱਥੇ ਸਾਡਾ ਗੁਰਦਾਸਪੁਰ ਮੁੱਕਦਾ ਜਾ ਕੇ, ਸਾਰੇ ਜ਼ਿਲ੍ਹੇ 'ਚ ਇਕੱਲੇ ਇਕੱਲੇ ਵਰਕਰ ਦੇ ਘਰ ਜਾ ਕੇ ਹੌਸਲਾ ਅਫਜ਼ਾਈ ਕਰ ਰਹੇ ਨੇ, ਇਕੱਲੇ ਇਕੱਲੇ ਰੁੱਸਿਆਂ ਨੂੰ ਲੈ ਕੇ ਨਾਲ ਤੁਰ ਰਹੇ ਨੇ, ਜਿਹੜੇ ਕੋਈ ਨਾਰਾਜ਼ ਸੀਗੇ ਉਹਨਾਂ ਨੂੰ ਵੀ ਨਾਲ ਲੈ ਕੇ ਤੁਰ ਰਹੇ ਨੇ। ਵਧੀਆ ਤਰੀਕੇ ਨਾਲ ਜ਼ਿਲ੍ਹਾ ਪ੍ਰਧਾਨਗੀ ਦੀ ਜ਼ਿੰਮੇਵਾਰੀ ਨਿਭਾ ਰਹੇ ਨੇ।
ਮੈਂ ਜੀ ਸੂਬੇਦਾਰ ਲਖਵਿੰਦਰ ਸਿੰਘ, ਬਲਾਕ ਇੰਚਾਰਜ ਹਲਕਾ ਫਤਿਹਗੜ੍ਹ ਚੂੜੀਆਂ ਤੋਂ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਹਾਈ ਕਮਾਂਡ ਨੇ ਸ਼੍ਰੀ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਜੀ ਔਰ ਸਰਦਾਰ ਭਗਵੰਤ ਮਾਨ ਜੀ, ਜਿਨ੍ਹਾਂ ਨੇ ਇੱਕ ਬਹੁਤ ਹੀ ਵਧੀਆ ਇਨਸਾਨ ਨੂੰ ਹਰਜੋਬਨਜੀਤ ਰੰਧਾਵਾ ਜੀ ਨੂੰ ਪਹਿਲਾਂ ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਲਾਇਆ, ਉਹਨਾਂ ਦੀ ਕਾਰਜਕਾਰੀ ਦੇਖੀ, ਬਹੁਤ ਵਧੀਆ ਕੰਮ ਕੀਤੇ, ਭ੍ਰਿਸ਼ਟਾਚਾਰ ਨੂੰ ਉਹਨਾਂ ਨੇ ਨੱਥ ਪਾਈ, ਇੱਕ ਦੋ ਮਤਲਬ ਭ੍ਰਿਸ਼ਟਾਚਾਰ ਫੜ ਕੇ ਉਹਨਾਂ ਨੇ ਉਹਨਾਂ ਨੂੰ ਸਸਪੈਂਡ ਵੀ ਕਰਾਇਆ। ਸੋ ਉਹਨਾਂ ਦੀ ਸਾਰੀ ਕਾਰਜਕਾਰੀ ਨੂੰ ਦੇਖਦੇ ਹੋਇਆਂ ਉਹਨਾਂ ਨੇ ਉਹਨਾਂ ਨੂੰ ਪਲੈਨਿੰਗ ਬੋਰਡ ਗੁਰਦਾਸਪੁਰ ਦਾ ਚੇਅਰਮੈਨ ਬਣਾਇਆ। ਬਹੁਤ ਵੱਡੀ ਗੱਲ ਹੈ ਜੀ, ਬਹੁਤ ਵਧੀਆ ਸੁਭਾਅ ਮੁੰਡੇ ਦਾ। ਅਸੀਂ ਆਸ ਕਰਦੇ ਹਾਂ ਕਿ ਹਰ ਇਨਸਾਨ ਦੇ ਨਾਲ ਮਿਲ ਕੇ ਜੋ ਵੀ ਅ, ਹਲਕੇ ਦੀਆਂ ਮੁਸ਼ਕਲਾਂ ਔਰ ਜ਼ਿਲ੍ਹੇ ਦੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਦੂਰ ਕਰਨਗੇ।
ਮੈਂ ਰੁਪੇਸ਼ ਕੁਮਾਰ ਬਿੱਟੂ ਗੁਰਦਾਸਪੁਰ ਤੋਂ, ਵਲੰਟੀਅਰ ਆਮ ਆਦਮੀ ਪਾਰਟੀ। ਜੋਬਨ ਰੰਧਾਵਾ ਜੀ ਨੂੰ ਪਲੈਨਿੰਗ ਬੋਰਡ ਦੀ ਚੇਅਰਮੈਨੀ ਜਿਹੜੀ ਮਿਲੀ ਆ, ਇਹਦੇ ਕਰਕੇ ਮੈਂ ਜੋਬਨ ਰੰਧਾਵਾ ਜੀ ਨੂੰ ਤੇ ਪਾਰਟੀ ਦੇ ਹਾਈ ਕਮਾਨ ਸ- ਅਰਵਿੰਦ ਕੇਜਰੀਵਾਲ, ਸਾਡੇ ਅ, ਸ- ਇਲਾਕੇ ਦੇ ਜਰਨੈਲ ਆਪਣਾ ਸ਼ੈਰੀ ਕਲਸੀ ਜੀ ਤੇ ਭਗਵੰਤ ਮਾਨ ਜੀ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਜੋਬਨ ਰੰਧਾਵਾ ਜੀ ਦੇ ਚੇਅਰਮੈਨੀ ਬਣਨ ਤੇ।
ਮੈਂ ਗੁਲਸ਼ਨਵੀਰ ਸਿੰਘ, ਪਿੰਡ ਮੇਰਾ ਕਲਾਰ ਹੈ, ਹਲਕਾ ਫਤਿਹਗੜ੍ਹ ਚੂੜੀਆਂ 'ਚ। ਜੋਬਨ ਰੰਧਾਵਾ ਜੀ ਨੂੰ ਜੋ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੀ ਚੇਅਰਮੈਨੀ ਦੇ ਕੇ ਨਵਾਜਿਆ ਗਿਆ ਹਾਈਕਮਾਨ ਵੱਲੋਂ, ਮੈਂ ਉਹਨਾਂ ਦਾ ਧੰਨਵਾਦੀ ਹਾਂ ਤੇ ਜੋਬਨ ਰੰਧਾਵਾ ਜੀ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ। ਮੁਬਾਰਕਬਾਦ ਦੇਣ ਵਾਸਤੇ ਅਸੀਂ ਇੱਥੇ ਸਾਰੇ ਪਹੁੰਚੇ ਹਾਂ। ਤਾਂ ਮੈਨੂੰ ਆਸ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਅ, ਪ੍ਰਧਾਨਗੀ ਦੇ ਅਹੁਦੇ ਨੂੰ ਬੜੇ ਵਧੀਆ ਤਰੀਕੇ ਨਾਲ ਨਿਭਾਇਆ ਆ, ਇਹ ਮਿਹਨਤੀ ਇੰਨੇ ਆ ਕਿ ਸੁਬਾਹ ਪੰਜ ਵਜੇ ਤੋਂ ਲੈ ਕੇ ਰਾਤ ਬਾਰਾਂ ਵਜੇ ਤੱਕ ਲੋਕਾਂ ਦੇ ਕੰਮਾਂ ਵਿੱਚ ਬਿਜ਼ੀ ਰਹਿੰਦੇ ਆ, ਵਿਅਸਤ ਰਹਿੰਦੇ ਆ। ਇਸੇ ਤਰ੍ਹਾਂ ਹੀ ਜਿਹੜਾ ਜ਼ਿਲ੍ਹਾ ਯੋਜਨਾ ਬੋਰਡ ਦਾ ਚੇਅਰਮੈਨ ਦਾ ਇਹਨਾਂ ਨੂੰ ਅਹੁਦਾ ਮਿਲਿਆ ਆ, ਉਹਨੂੰ ਬੜੇ ਵਧੀਆ ਤਰੀਕੇ ਨਾਲ ਨਿਭਾਉਣਗੇ।